ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ ਗੁਰਦੁਆਰਾ ਸ੍ਰੀ ਘਨੌੜ ਸਾਹਿਬ। ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ ਦੇ ਵਿੱਚ ਬਿਲਕੁਲ ਨਹਿਰ ਦੇ ਕੰਢਾਏ ਵਸਿਆ ਹੋਇਆ ਘਨੌੜ ਸਾਹਿਬ ਪਿੰਡ ਹੈ ਜੀ। ਆਜੋ ਆਪਾਂ ਕਰ ਦਿਆਂਗੇ ਦਰਸ਼ਨ ਸੰਗਤ ਜੀ। ਅੱਗੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਸੰਗਤ ਵੀ ਜਿਹੜੀ ਦਰਸ਼ਨ ਕਰ ਸਕੇ, ਆਪਦਾ ਜੀਵਨ ਵਧੀਆ ਬਣਾ ਸਕੇ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਅਸੀਂ ਮੱਥਾ ਟੇਕਣ ਆਏ ਸੀ ਗੁਰਦੁਆਰਾ ਘਨੌੜ ਸਾਹਿਬ। ਤੇ ਚਲੋ ਕਰ ਦਿਆਂਗੇ ਦਰਸ਼ਨ, ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਹੈ ਜੀ। ਤੇ ਇੱਥੇ ਬਹੁਤ ਚੀਜ਼ਾਂ ਨੇਗੀਆਂ ਦਰਸ਼ਨ ਕਰਨ ਨੂੰ। ਚਲੋ ਕਰ ਦਿਆਂਗੇ ਵੀਡੀਓ ਸ਼ੁਰੂ। ਸਾਹਮਣੇ ਤੋਂ ਆਪਾਂ ਚੱਲਦੇ ਹਾਂ ਜੀ, ਹੁਣ ਮੇਨ ਐਂਟਰੀ ਲੈਂਦੇ ਆਂਗੇ ਗੁਰੂ ਘਰ ਦੀ ਮੇਨ ਡਿਉਢੀ ਵਿੱਚ ਦੀ। ਚਲੋ। ਸਾਹਮਣੇ ਦਰਬਾਰ ਸਾਹਿਬ ਆ ਜੀ। ਤੇ ਆਜੋ, ਆਪਾਂ ਹੁਣ ਚੱਲਾਂਗੇ ਸਰੋਵਰ ਸਾਹਿਬ ਕਨੀ, ਮੱਥਾ ਟੇਕਣ ਕੇ ਉਦੋਂ ਬਾਅਦ ਮੱਥਾ ਟੇਕਾਂਗੇ ਜਾ ਕੇ। ਤੇ ਇੱਧਰ ਵੀ ਆ ਬਹੁਤ ਵਧੀਆ ਚੀਜ਼ ਬਣਾਈ ਆ ਹੁਣ ਨਵੀਂ, ਕਿਉਂਕਿ ਹੁਣ ਦਿਖਾਵਾਂਗੇ। ਤੇ ਸਾਹਮਣੇ ਲੰਗਰ ਹਾਲ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋਗੇ, ਇਹ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਗੱਡਤੀ ਸੀ। ਅੱਜ ਵੀ ਉੱਦਾਂ ਦੀ ਉਹ ਹਰੀ ਭਰੀ ਹੈਗੀ। ਇੱਥੇ ਲੋਕਾਂ ਦੇ ਬਹੁਤ ਦੁੱਖ ਟੁੱਟਦੇ ਨੇ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ ਇੱਥੇ ਆ ਕੇ, ਸੰਗਤ ਦੀਆਂ। ਤੇ ਸਾਹਮਣੇ ਸਰੋਵਰ ਆ ਜੀ, ਆਜੋ ਚੱਲਦੇ ਆਂ। ਸਾਹਮਣੇ ਸਰੋਵਰ ਆ, ਸੰਗਤ ਦੇ ਬੱਚੇ ਪੂਰੇ ਖੁਸ਼ ਨੇ, ਨਹਾ ਰਹੇ ਨੇ ਪੂਰੇ, ਕਰ ਰਹੇ ਨੇ ਇਸ਼ਨਾਨ ਪਾਣੀ। ਤੇ ਸਰੋਵਰ ਦੇ ਸਾਹਮਣੇ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ, ਤੁਹਾਨੂੰ ਦਰਸ਼ਨ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਇਹ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ, ਇਹ ਕੇਂਦੂ ਸਾਹਿਬ ਕਹਿੰਦੇ ਨੇ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਾਤਣ ਕਰਕੇ ਗੱਡੀ ਸੀਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਜਿਹੜੇ ਸੰਗਤ ਹੈਗੀ ਉਹ ਦਰਸ਼ਨ ਕਰ ਸਕੇ ਆ ਕੇ, ਤੁਸੀਂ ਦੇਖ ਲਿਓ। ਤੇ ਗੁਰਦੁਆਰਾ ਘਨੌੜ ਸਾਹਿਬ ਆ ਜੀ, ਜ਼ਿਲ੍ਹਾ ਸੰਗਰੂਰ ਆ, ਭਵਾਨੀਗੜ੍ਹ ਤਹਿਸੀਲ ਦੇ ਵਿੱਚ ਪਿੰਡ ਪੈਂਦਾ ਇਹ। ਤੇ ਆਜੋ ਫਿਰ। ਤੇ ਸਾਹਮਣੇ ਹੁਣ ਆਪਾਂ ਦਰਸ਼ਨ ਕਰਾਂਗੇ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤੁਸੀਂ ਦੇਖ ਸਕਦੇ ਹੋਗੇ। ਤੇ ਅੰਦਰ ਆਪਾਂ ਚੱਲਦੇ ਆਂਗੇ ਹੁਣ ਦਰਬਾਰ ਸਾਹਿਬ ਦੇ ਵਿੱਚ।
ਨਾਨਕ ਅੱਖੀਂ ਡਿਠਿਆ ਸੋਈ ਸੱਚਾ ਜੀ। ਪਉੜੀ। ਹਰਿ ਜਿ ਤੁਧ ਰਖੈ ਬਾਹਰ ਘਰ, ਹਰ ਜਿਸਨੋ ਹੋਏ ਦਿਆਲ, ਸੋ ਹਰ ਜਨ ਭਉ ਬਿਖਮ ਤਰ। ਸ਼ਲੋਕ ਮਹੱਲਾ ਪਹਿਲਾ। ਦਾਤੀ ਸਾਹਿਬ ਸੰਦੀਆ ਕਿਆ ਚੱਲੈ ਤਿਸ ਨਾਲ। ਇਕ ਜਾਗੰਦੇ
ਇੱਧਰ ਸੱਚਖੰਡ ਹਾਲ ਆ ਜੀ।
ਇਕ ਨਾ ਸੁਤਿਆਂ ਦੇ ਉਠਾਲ। ਮਹੱਲਾ ਪਹਿਲਾ।
ਤੇ ਹੁਣ ਆਪਾਂ ਭੋਰਾ ਸਾਹਿਬ 'ਚ ਚੱਲਦੇ ਹਾਂ ਅੰਦਰ ਦਰਸ਼ਨ ਕਰਨ। ਨੀਚੇ
ਪੂਰੇ ਪਾਏ
ਨੀਚੇ ਭੋਰਾ ਸਾਹਿਬ ਦੇ ਵਿੱਚ ਦਰਸ਼ਨ ਤੁਸੀਂ ਕਰ ਸਕਦੇ ਹੋਗੇ। ਤੇ ਬਾਕੀ ਸੰਗਤ ਜਿਹੜੀ ਨਾਮ ਸਿਮਰਨ ਚੱਲ ਰਿਹਾ ਹੈਗਾ ਸੰਗਤ ਦਾ, ਤੁਸੀਂ ਦੇਖ ਸਕਦੇ ਹੋਗੇ।
ਸ਼ਲੋਕ ਮਹੱਲਾ ਪਹਿਲਾ। ਕੁਦਰਤ।
ਹੁਣ ਆਪਾਂ ਇੱਧਰ ਦਰਸ਼ਨ ਕਰਦੇ ਹਾਂ ਜੀ, ਜਿੱਥੇ ਕਿ ਦਾਤਣ ਗੱਡੀ ਗਈ ਸੀਗੀ ਗੁਰੂ ਸਾਹਿਬ ਜੀ ਦੁਆਰਾ। ਦੇਖੋ ਜੀ, ਆਹ ਦਾਤਣ ਗੱਡੀ ਗਈ ਸੀ ਗੁਰੂ ਸਾਹਿਬ ਜੀ ਦੁਆਰਾ। ਬੜੇ ਲੋਕ ਸ਼ਰਧਾ ਲੈ ਕੇ, ਸੰਗਤ ਸ਼ਰਧਾ ਲੈ ਕੇ ਆਉਂਦੀ ਹੈ, ਸਾਰੇ ਜਿਹੜੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ। ਤੇ ਸਾਹਮਣੇ ਤੁਸੀਂ ਦੇਖਦੇ ਹੋ ਲੰਗਰ ਹਾਲ ਦੇ ਵਿੱਚ ਆਪਾਂ ਚੱਲਦੇ ਆਂਗੇ ਹੁਣ। ਤੇ ਸੰਗਤ ਕਾਫੀ ਆ ਰਹੀ ਹੈ, ਜਾ ਰਹੀ ਹੈ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਲੰਗਰ ਹਾਲ ਦਾ ਸਾਰਾ, ਕਿਉਂਕਿ ਬਹੁਤ ਸਾਫ਼ ਸਫਾਈ ਹੈ, ਸੰਗਤ ਜਿਹੜੀ ਸੇਵਾ ਵੀ ਕਰ ਰਹੀ ਹੈਗੀ। ਇੱਧਰੋਂ ਆਪਾਂ ਬਰਤਨ ਲਵਾਂਗੇ ਹੁਣ। ਇੱਧਰ ਜਿਹੜੀ ਸੰਗਤ ਹੈਗੀ ਉਹ ਬਰਤਨਾਂ ਦੀ ਸੇਵਾ ਕਰ ਰਹੀ ਹੈਗੀ, ਜਿਹੜੇ ਜੂਠੇ ਬਰਤਨ ਨੇਗੇ ਉਹ ਸਾਫ਼ ਸਫਾਈ ਕਰ ਰਹੇ ਨੇ। ਤੇ ਇੱਧਰ ਜਿਹੜੇ ਆਪਣੇ ਬਾਬਾ ਜੀ ਨੇਗੇ, ਇੱਧਰ ਆਟੇ ਦੀ ਤੇ ਦੁੱਧ ਦੀ ਜਿਹੜੀ ਸੇਵਾ ਗੀ ਉਹ ਇੱਥੇ ਜਿਹੜੀ ਲੈਂਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਫਿਰ ਆਪਾਂ ਹੁਣ ਬਰਤਨ ਚੱਕਦੇ ਹਾਂ, ਚੱਲਦੇ ਹਾਂ ਫਿਰ ਲੰਗਰ ਛਕਦੇ ਹਾਂ। ਹੁਣ ਆਪਾਂ ਇੱਧਰੋਂ ਪ੍ਰਸ਼ਾਦ ਲਵਾਂਗੇ ਜੀ ਬਾਬਾ ਜੀ ਤੋਂ, ਤੇ ਪ੍ਰਸ਼ਾਦ ਲੈ ਕੇ ਫਿਰ ਚੱਲਦੇ ਆਂਗੇ। ਦੁਕਾਨਾਂ ਸਜੀਆਂ ਹੋਈਆਂ ਨੇ ਪੂਰੀਆਂ ਜੀ। ਜੇ ਤੁਸੀਂ ਕੋਈ ਵੀ ਸਮਾਨ ਲੈਣਾ ਗਾ ਤਾਂ ਦੁਕਾਨਾਂ ਬੱਚਿਆਂ ਵਾਸਤੇ ਵੀ ਵਧੀਆ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਬਸ ਹੈ ਥੋੜ੍ਹਾ ਜਿਹਾ ਸਿਸਟਮ ਆ, ਕਿਉਂਕਿ ਅੱਜ ਐਤਵਾਰ ਕਰਕੇ ਪੂਰਨਮਾਸ਼ੀ ਨਾ ਭਰਦੀ ਹੁੰਦੀ, ਪੂਰਨਮਾਸ਼ੀ ਦੇ ਜਦੋਂ ਟਾਈਮ ਹੁੰਦਾ ਉਦੋਂ ਵੱਧ ਦੁਕਾਨਾਂ ਹੁੰਦੀਆਂ ਨੇ। ਤੇ ਬਾਕੀ ਠੀਕ ਆ ਉਰੇ, ਜ਼ਿਆਦੇ ਉਹ ਨੇ। ਬਾਕੀ ਬੈਠਣ ਵਾਸਤੇ ਸੰਗਤ ਦੇ ਤੇ ਵਧੀਆ ਇੱਥੇ ਬਣਾਇਆ ਹੋਇਆ ਸਿਸਟਮ।